ਉੱਤੇ ਲਗਾਵਾਂਗੇ ਤੇਲ ਦੇ ਵਿੱਚ ਮਿਕਸ ਕਰਕੇ, ਤਾਂ ਇਹ ਪੇਨ ਕਿਲਰ ਤੋਂ ਵੀ ਪਹਿਲਾਂ ਜਿਹੜਾ ਅ, ਕੰਮ ਕਰਦੇ। ਡਾਕਟਰ ਸਾਹਿਬ, ਤੁਸੀਂ ਕਹਿ ਰਹੇ ਸੀ ਜ਼ਖਮਾਂ ਤੇ ਵੀ ਬੜਾ ਵਧੀਆ ਕੰਮ ਹੈ ਜੀ ਇਹਦਾ, ਅਗਰ ਕਿਸੇ ਦੇ ਪੁਰਾਣਾ ਜ਼ਖਮ ਹੋਵੇ, ਠੀਕ ਨਾ ਹੁੰਦਾ ਹੋਵੇ।
ਫਰੂਕੀ ਸਾਹਿਬ, ਜ਼ਖਮ ਦਾ ਜ਼ਖਮ, ਇੱਕ ਸਾਡੀਆਂ ਭੈਣਾਂ ਦੇ ਵਿੱਚ ਇੱਕ ਬੜੀ ਪ੍ਰੋਬਲਮ ਆ ਜਿਹੜੀ ਪਿੰਪਲਸ ਨੂੰ ਲੈ ਕੇ ਕਹਿੰਦੇ ਦਾਗ ਪੈ ਜਾਂਦੀਆਂ ਨੇ, ਚਿਹਰਾ ਸਾਡਾ ਬਿਲਕੁਲ ਖਰਾਬ ਹੋ ਜਾਂਦਾ। ਉਹਨਾਂ ਲਈ ਅੱਜ ਇੱਕ ਨੁਸਖਾ ਦੱਸਣ ਜਾ ਰਿਹਾ। ਚਾਹੇ ਹੁਣ ਗਰਮੀਆਂ, ਚਾਹੇ ਹੁਣ ਸਿਆਲ, ਕਹਿੰਦੇ ਜੀ ਪਿੰਪਲਸ ਤੋਂ, ਫਿੰਸੀਆਂ ਤੋਂ ਬੜੇ ਤੰਗ ਆ ਅਸੀਂ, ਫੇਸ ਦੇ ਉੱਤੇ ਫਿੰਸੀਆਂ ਨਿਕਲਦੀਆਂ ਨੇ, ਬੜੇ ਪਰੇਸ਼ਾਨ ਆ। ਉਹ ਮੇਰੇ ਕੋਲੇ ਆਉਂਦੀਆਂ ਨੇ, ਕਹਿੰਦੀਆਂ ਨੇ ਜੀ ਹੁਣ ਤਾਂ ਸਿਆਲ ਆ ਗਏ, ਮੌਸਮ ਵੀ ਚੇਂਜ ਹੋ ਗਿਆ, ਫਿਰ ਵੀ ਕਹਿੰਦੇ ਪਸ ਵਾਲੀਆਂ ਫਿੰਸੀਆਂ ਬੜੀਆਂ ਨਿਕਲਦੀਆਂ ਨੇ, ਮੂੰਹ ਤੇ ਬੜੇ ਪਿੰਪਲਸ ਨਿਕਲਦੇ ਨੇ। ਅੱਜ ਉਹਨਾਂ ਨੂੰ ਨੁਸਖਾ ਦਿੰਨਾ ਮੈਂ।
ਜੀ ਜੀ
ਜੇ ਉਹ ਇਹ ਨੁਸਖੇ ਨੂੰ ਅਜਮਾ ਲੈਣਗੀਆਂ ਨਾ, ਜਿੰਨੀਆਂ ਮਰਜ਼ੀ ਫਿੰਸੀਆਂ ਨੇ, ਜਿੰਨੇ ਮਰਜ਼ੀ ਉਹਨਾਂ ਦੇ ਦਾਗ ਧੱਬੇ ਨੇ, ਜਿਹੜੀਆਂ ਵੀ ਜਾਣੀ ਮੈਂ ਪ੍ਰੋਬਲਮਸ ਨੇ ਫੇਸ ਦੀਆਂ, ਸਾਰੀਆਂ ਹੱਲ ਹੋ ਜਾਣਗੀਆਂ।
ਠੀਕ ਹੈ।
ਇੱਕ ਤਾਂ ਇਹਨੂੰ ਫਰੂਕੀ ਸਾਹਿਬ, ਜੇ ਅਸੀਂ ਇਹਦੀ, ਜਿਵੇਂ ਮੈਡਮ ਨੇ ਦੱਸਿਆ, ਤੇ ਪੱਤੇ ਗਰਮ ਕਰਨੇ, ਇਹਦੀ ਚਟਣੀ ਵੀ ਬਣਾ ਸਕਦੇ ਹਾਂ ਅਸੀਂ।
ਅੱਛਾ, ਪੱਤੇ ਦੀ ਚਟਨੀ।
ਪੱਤਿਆਂ ਦੀ ਚਟਨੀ।
ਟਾਹਲੀ ਦੇ ਪੱਤਿਆਂ ਦੀ ਚਟਨੀ।
ਜੀ, ਇਹਦੇ ਪੱਤਿਆਂ ਦੀ ਚਟਣੀ ਬਣਾ ਕੇ, ਇਹਨੂੰ ਚੰਗੀ ਤਰ੍ਹਾਂ ਕੁੱਟ ਕੇ, ਇਹਦੇ ਵਿੱਚ ਮਿਸ਼ਰੀ ਮਿਲਾ ਕੇ ਜੇ ਉਹ ਇੱਕ ਇੱਕ ਚਮਚ ਸਵੇਰੇ ਸ਼ਾਮ ਖਾਲੀ ਪੇਟ ਖਾਂਦੀਆਂ ਨੇ, ਜਿੰਨੀ ਵੀ ਸਰੀਰ ਦੀ ਗਰਮੀ ਹੁੰਦੀ ਆ, ਜਿੰਨੇ ਵੀ ਉਹਨਾਂ ਨੂੰ ਪਿੰਪਲਸ ਦੀ ਪ੍ਰੋਬਲਮ ਆ, ਸਾਰੀ ਹੱਲ ਹੋ ਜਾਂਦੀ ਆ। ਜਿੰਨੇ ਵੀ ਜੇ ਚਟਨੀ ਨਹੀਂ ਖਾ ਸਕਦੀਆਂ, ਜਿੱਦਾਂ ਮੈਂ ਸ਼ੇਕ ਬਣਾ ਕੇ ਪਹਿਲਾਂ ਦੱਸਿਆ ਨਾ ਵੀ ਇਹਦੇ ਪੱਤੇ ਲੈ ਲਓ, ਪੱਤੇ ਲੈ ਕੇ ਇਹਨਾਂ ਨੂੰ ਮਿਕਸੀ ਦੇ ਵਿੱਚ ਪੀਸ ਲਓ, ਪੀਸ ਕੇ ਉਹਨੂੰ ਚੰਗੀ ਤਰ੍ਹਾਂ ਛਾਣ ਕੇ, ਨਿਤਾਰ ਕੇ, ਉਹਦੇ ਵਿੱਚ ਮਿਸ਼ਰੀ ਇੱਕ ਚਮਚ ਮਿਲਾ ਕੇ ਤੁਸੀਂ ਲੈ ਸਕਦੇ ਹੋ। ਜਿਨ੍ਹਾਂ ਨੂੰ ਸ਼ੂਗਰ ਦੀ ਪ੍ਰੋਬਲਮ ਆ, ਉਹ ਥੋੜ੍ਹਾ ਜਿਹਾ ਸਾਦਾ ਨਮਕ ਵਿੱਚ ਪਾ ਕੇ ਲੈ ਸਕਦੇ ਨੇ ਸਵਾਦ ਅਨੁਸਾਰ, ਨਹੀਂ ਤਾਂ ਕੱਲਾ ਵੀ ਪੀ ਸਕਦੇ ਹੋ ਤੁਸੀਂ, ਵਧੀਆ ਕੰਮ ਕਰਦਾ।
ਠੀਕ ਹੈ
ਉਹਨਾਂ ਦੇ ਜਿੰਨੇ ਪਿੰਪਲਸ ਨੇ, ਜਿੰਨੇ ਦਾਗ ਧੱਬੇ ਫੋੜੇ ਨੇ, ਸਾਰੇ ਠੀਕ ਹੋਣੇ। ਇੱਕ ਮੈਂ ਫਰੂਕੀ ਸਾਹਿਬ ਇੱਥੇ ਹੋਰ ਚੀਜ਼ ਦੱਸਣੀ ਆ, ਜਿਨ੍ਹਾਂ ਦੇ ਦਾਦ, ਖਾਜ, ਖੁਜਲੀ, ਸੋਰਾਇਸਿਸ ਹੋ ਜਾਂਦੀ ਆ, ਕਹਿੰਦੇ ਨੇ ਇੰਨੇ ਪਰੇਸ਼ਾਨ ਨੇ ਲੋਕ, ਮੈਂ ਕਹਿੰਦਾ ਜੀ ਖਾਏ ਤੋਂ ਤਾਂ ਜਿੰਨੇ ਵੀ ਕਹਿ ਦੋ। ਉਹ ਕਹਿੰਦੇ ਚਾਹੇ ਹੁਣ ਗਰਮੀਆਂ ਚਾਹੇ ਹੁਣ ਸਿਆਲ, ਕਈਆਂ ਨੂੰ ਤਾਂ ਗਰਮੀ ਦੇ ਵਿੱਚ ਵੱਧ ਜਾਂਦੀ ਹੈ, ਕਈਆਂ ਨੂੰ ਜਦੋਂ ਸਰਦੀ ਸ਼ੁਰੂ ਹੁੰਦੀ ਆ ਉਦੋਂ ਵੱਧ ਜਾਂਦੀ ਆ। ਦੋਨਾਂ ਲਈ ਇੱਕ ਹੀ ਨੁਸਖਾ ਦੱਸੂਗਾ ਫਰੂਕੀ ਸਾਹਿਬ।
ਔਰ ਖਾਸ ਕਰਕੇ ਜਦੋਂ ਜੀ ਸਾਰਾ, ਕਈ ਵਾਰ ਤਾਂ ਹੁੰਦਾ ਜਿਹੜੇ ਮੇਰੇ ਕੋਲ ਫੋਨ ਆਉਂਦੇ ਨੇ, ਉਹ ਕਹਿੰਦੇ ਨੇ ਵੀ ਸਾਨੂੰ ਸਾਰਾ ਦਿਨ ਅਸੀਂ ਠੀਕ ਰਹਿੰਦੇ ਆ, ਜਦੋਂ ਅਸੀਂ ਸ਼ਾਮੀ ਘਰ ਜਾਈਦਾ, ਕੱਪੜੇ ਚੇਂਜ ਕਰੀਦੇ ਨੇ ਕੰਮ ਵਾਲੇ ਜਾਂ ਨਾਈਟ ਸੂਟ ਜਾਂ ਜੋ ਬੰਦਾ ਕੰਫਰਟੇਬਲ ਹੋਣ ਸੌਣ ਵਾਸਤੇ ਪਾਉਂਦਾ, ਉਸ ਵੇਲੇ ਬੜੀ ਸਾਰੇ ਸਰੀਰ ਤੇ ਲਹਿਰ ਉੱਠ ਖੜਦੀ ਹੈ।
ਇਹਦੇ ਵਿੱਚ ਫਰੂਕੀ ਸਾਹਿਬ ਕੀ ਹੁੰਦਾ, ਜਿਨ੍ਹਾਂ ਨੂੰ ਸਰੋਸਿਸ ਹੋ ਜਾਵੇ ਨਾ, ਉਹਦੇ ਵਿੱਚ ਕੀ ਹੁੰਦਾ, ਪੇਪੜੀ ਬਣ ਕੇ ਚਿੱਟੇ ਕਲਰ ਦੀ ਮਾਸ ਉੱਪਰੋਂ ਉਤਰਨ ਲੱਗ ਜਾਂਦਾ, ਪਹਿਲਾਂ ਲਾਲ ਹੋ ਜਾਂਦੀ, ਉਸ ਤੋਂ ਬਾਅਦ ਚਿੱਟੀ ਹੋ ਕੇ ਖਾਰਸ਼ ਹੋ ਕੇ ਬੜੀ ਤੰਗ ਕਰਦੀ ਹੈ ਜੀ, ਜਲਨ ਵੀ ਬਹੁਤ ਹੁੰਦੀ ਹੈ ਉਹਦੇ ਵਿੱਚ। ਉਹਦਾ ਮੈਂ ਨੁਸਖਾ ਦੱਸਦਾ ਇੱਕ, ਇਹਦੇ ਨਾਲ ਟਾਹਣੀ ਲੈ ਲੈਣੀ ਆ।
ਅੱਛਾ, ਜਿਸ ਤਰੀਕੇ ਨਾਲ
ਪੁਰਾਣੀ ਟਾਹਲੀ ਹੋਣੀ ਚਾਹੀਦੀ ਆ, ਪੁਰਾਣੀ ਟਾਹਲੀ ਹੋਣੀ ਚਾਹੀਦੀ, ਜਿਹੜਾ ਇਹਦੀ ਟਾਹਣੀ ਆ ਨਾ, ਇਹ ਲੈਣੀ ਆ ਆਪਾਂ। ਇਹਦਾ ਸੱਕ ਵੀ ਲੈ ਸਕਦੇ ਆ ਆਪਾਂ।
ਠੀਕ ਹੈ।
ਪੁਰਾਣੀ ਟਾਹਣੀ।
ਮਤਲਬ ਜਿਹੜਾ ਆ ਇਹਦਾ ਸੱਕ ਹੈਗਾ ਡਾਕਟਰ ਸਾਹਿਬ, ਆਹ ਸੱਕ ਵੀ ਇਹਦਾ ਤੁਸੀਂ ਦੇਖੋ, ਇਹ ਉਤਾਰਿਆ ਜਾ ਸਕਦਾ ਹੈ।
ਹਾਂਜੀ ਹਾਂਜੀ
ਡਾਕਟਰ ਸਾਹਿਬ ਦਾ ਕਹਿਣਾ ਹੈ ਵੀ ਸੱਕ ਬੜਾ ਜ਼ਬਰਦਸਤ ਚੀਜ਼ ਹੈਗੀ ਹੈ ਇਹਦੀ। ਇਹ ਆਹ ਸੱਕ ਸੱਕ ਰੂਪੀ ਆ ਗਿਆ ਜੀ, ਇਹ ਚੀਜ਼ ਸੱਕ ਆ ਗਈ ਸਮਝ ਲਓ, ਇਹ ਆਪਾਂ ਨੇ ਉਤਾਰ ਲਿਆ ਜੀ।
ਹਾਂਜੀ, ਆਹ ਦੇਖੋ, ਆਹ ਸੱਕ ਮੇਰੇ ਕੋਲ ਉਤਾਰਿਆ ਹੋਇਆ।
ਅੱਛਾ, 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 ਠੀਕ ਹੈ। ਠੀਕ ਹੈ।
ਇਹਦਾ ਸੱਕ ਆ ਜਿਹੜਾ, ਇਹ ਵੀ ਵਧੀਆ ਕੰਮ ਕਰ ਜਾਂਦਾ।
ਅੱਛਾ।
ਜੇ ਇਹਦੀ ਤੁਸੀਂ ਟਾਹਣੀ ਲੈ ਲਓਗੇ ਉਦੋਂ ਵੀ ਬੈਟਰ ਆ, ਜਿਹੜੀ ਬਹੁਤ ਵਧੀਆ ਰਿਜ਼ਲਟ ਨੇ। ਇਹਦਾ ਕੀ ਆ, ਜਿਹੜੀ ਟਾਹਣੀ ਹੈ ਨਾ, ਪੁਰਾਣੀ ਸਾਨੂੰ ਟਾਹਲੀ ਚਾਹੀਦੀ ਆ ਜਿਹੜੀ ਜ਼ਿਆਦਾ ਪੁਰਾਣੀ ਹੋਵੇ।
ਠੀਕ ਹੈ।
ਉਹਦੀ ਟਾਹਲੀ ਲੈ ਲੈਣੀ ਆ, ਟਾਹਣੀ ਲੈ ਲੈਣੀ ਆ, ਟਾਹਣੀ ਲੈ ਕੇ ਟਾਹਲੀ ਦੀ ਤੁਸੀਂ ਇਹਨੂੰ ਇੱਕ ਲੀਟਰ ਪਾਣੀ ਦੇ ਵਿੱਚ ਉਬਾਲਣਾ।
ਠੀਕ ਹੈ।
ਇਹਨੂੰ ਕਾੜੀ ਜਾਣਾ। ਜਦੋਂ ਪਾਣੀ ਤੁਹਾਡਾ ਗਾੜਾ ਜਿਹਾ ਹੋ ਗਿਆ, ਥੋੜਾ ਜਿਹਾ ਰਹਿ ਗਿਆ, ਫਿਰ ਉਹਦੇ ਵਿੱਚ ਪਾਈਆ ਕਿ ਤੇਲ ਸਰੋਂ ਦਾ ਪਾ ਕੇ ਨਾ ਫਿਰ ਉਹਨੂੰ ਕਾੜਨਾ ਸੀ। ਉਹਨੂੰ ਚੰਗੀ ਤਰ੍ਹਾਂ ਕਾੜ ਲੈਣਾ। ਜਦੋਂ ਤੁਹਾਡੇ ਚਿਰ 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 ਦੀ ਆਵਾਜ਼ ਬੰਦ ਹੋ ਗਈ, ਪਾਣੀ ਉਹਦਾ ਜਮਾਂ ਹੀ ਸੁੱਕ ਗਿਆ, ਕੱਲਾ ਤੇਲ ਰਹਿ ਗਿਆ, ਉਹਨੂੰ ਉਤਾਰ ਕੇ ਆਪਣੇ ਸਰੀਰ ਦੇ ਉੱਪਰ ਲਾਉਣਾ ਸ਼ੁਰੂ ਕਰ ਦਿਓ। ਫਰੂਕੀ ਸਾਹਿਬ, ਪਹਿਲੇ ਦਿਨ ਤੋਂ ਰਿਜ਼ਲਟ ਮਿਲੂ। ਮੈਂ ਕਿਹਾ ਹਜ਼ਾਰਾਂ ਲੱਖਾਂ ਦੀਆਂ ਦਵਾਈਆਂ ਖਾ ਚੁੱਕੇ ਹੋ ਤੁਸੀਂ, ਮੈਂ ਕਹਿੰਦਾ ਜੀ ਕੋਈ ਡਾਕਟਰ ਨਹੀਂ ਛੱਡਿਆ ਤੁਸੀਂ।
ਠੀਕ ਹੈ।
ਕੋਸ਼ਿਸ਼ ਨਾ ਕਰੋ, ਅਜਮਾ ਕੇ ਦੇਖ ਲਿਓ, ਫੋਨ ਕਰਕੇ ਦੱਸ ਦਿਓ ਕਿੱਦਾਂ ਰਿਜ਼ਲਟ ਮਿਲਿਆ। ਜਿੰਨੀ ਮਰਜ਼ੀ ਪੁਰਾਣੀ ਤੋਂ ਪੁਰਾਣੀ ਦਾਦ, ਖਾਜ, ਖੁਜਲੀ ਕੁਝ ਵੀ ਹੋਵੇ, ਜਿਨ੍ਹਾਂ ਦੇ ਫਰੂਕੀ ਸਾਹਿਬ ਫੋੜੇ ਨਿਕਲਦੇ ਨੇ ਬੜੇ ਬੜੇ, ਜਿਨ੍ਹਾਂ ਦੇ ਕਹਿੰਦੇ ਨੇ ਉਹ ਜ਼ਖਮ ਹੋ ਜਾਂਦੇ ਨੇ, ਠੀਕ ਨਹੀਂ ਹੁੰਦੇ, ਉਹ ਵੀ ਫਰੂਕੀ ਸਾਹਿਬ ਇਹਦੇ ਪੱਤਿਆਂ ਨੂੰ ਉਬਾਲ ਕੇ ਇਹਦੇ ਵਿੱਚ ਥੋੜਾ ਸੈਦਾ ਨਮਕ ਮਿਲਾ ਕੇ, ਇਹਦੇ ਵਿੱਚ ਥੋੜੇ ਜਿਹੇ ਨਿੰਮ ਦੇ ਪੱਤੇ ਮਿਲਾ ਕੇ ਇਹਦੀ ਟਕੋਰ ਕਰਨ ਨਾਲ ਦੋ ਤੋਂ ਤਿੰਨ ਦਿਨਾਂ ਦੇ ਵਿੱਚ ਵਿੱਚ ਜ਼ਖਮ ਠੀਕ ਹੋਣੇ ਸ਼ੁਰੂ ਹੋ ਜਾਂਦੇ ਨੇ ਫਰੂਕੀ ਸਾਹਿਬ।
ਬੜੇ ਬੜੇ ਗੰਢ,
ਇੱਕ ਫਰੂਕੀ ਸਾਹਿਬ ਇੱਥੇ ਮੈਂ ਨਾ ਮੇਰੇ ਕੋਲ ਇੱਕ ਇਹਦੀਆਂ ਫਲੀਆਂ ਵੀ ਨੇ। ਇਹ ਕੱਲਾ ਪੱਤੇ ਨਹੀਂ ਕੰਮ ਕਰਦੇ, ਇਹਦੇ ਕੱਲੀਆਂ ਟਾਹਣੀਆਂ ਕੰਮ ਨਹੀਂ ਕਰਦੀਆਂ, ਇਹਦੀਆਂ ਜਿਹੜੀਆਂ ਫਲੀਆਂ ਨੇ ਨਾ, ਆਹ ਦੇਖੋ, ਇਹ ਥੋੜੀਆਂ ਸੀਗੀਆਂ, ਆ ਜਾਂਦੀਆਂ ਨੇ ਅੱਜ ਕੱਲ ਵੈਸੇ ਨਵੀਆਂ। ਇਹਦੇ ਨਾ ਵਿੱਚ ਬੀ ਹੁੰਦੇ ਨੇ, ਆਹ ਦੇਖੋ, ਇਹਦੇ ਵਿੱਚੋਂ ਬੀ ਕੱਢਣੇ ਨੇ। ਬੀ ਕੱਢ ਕੇ ਨਾ ਤੁਸੀਂ ਇਹਨਾਂ ਨੂੰ ਪੀਸ ਲੈਣਾ। ਇਹਦੇ ਵਿੱਚ ਆ ਬੀ ਹੁੰਦੇ ਨੇ ਇਹਦੇ, ਇਹਨੂੰ ਪੀਸ ਕੇ ਚੰਗੀ ਤਰ੍ਹਾਂ ਇਹਨੂੰ ਜਿਹੜੇ ਜਿੰਮ ਵਾਲੇ ਮੁੰਡੇ ਨੇ, ਜਿਨ੍ਹਾਂ ਦੀਆਂ ਹੱਡੀਆਂ ਵੀਕ ਹੋ ਜਾਂਦੀਆਂ ਨੇ, ਜਿਹੜੇ ਕਹਿੰਦੇ ਜਦੋਂ ਅਸੀਂ ਜਿੰਮ ਕਰਦੇ ਨਾ ਥਕਾਵਟ ਹੋ ਜਾਂਦੀ ਆ, ਆਵਾਜ਼ਾਂ ਆਉਂਦੀਆਂ ਨੇ ਕੜਕੜ ਦੀਆਂ, ਜਾਂ ਮਸਲ ਪੂਰੇ ਕੰਮ ਨਹੀਂ ਕਰਦੇ, ਇਹਦੇ ਵਿੱਚ ਅੱਖਾਂ ਦੀ ਪ੍ਰੋਬਲਮ,
ਹਾਂਜੀ, ਅੱਛਾ ਜੀ,
ਹੱਡੀਆਂ ਦੀ ਪ੍ਰੋਬਲਮ, ਬਹੁਤ ਵਧੀਆ ਹੱਲ ਆ। ਇਹਨਾਂ ਨੂੰ ਪੀਸ ਕੇ ਚੰਗੀ ਤਰ੍ਹਾਂ ਇਹਨਾਂ ਦਾ ਪਾਊਡਰ ਲੈਣਾ ਸ਼ੁਰੂ ਕਰ ਦਿਓ, ਇੱਕ ਇੱਕ ਚਮਚ ਸਵੇਰੇ ਸ਼ਾਮ। ਮੈਂ ਕਹਿੰਦਾ ਜੀ ਜਿੰਮ ਵਾਲੇ ਮੁੰਡਿਆਂ ਲਈ ਤਾਂ ਬਾਹਲਾ ਹੀ ਵਧੀਆ ਰਿਜ਼ਲਟ ਆ ਇਹਦਾ।
ਮਤਲਬ ਟਾਹਲੀ ਦੀਆਂ ਜਿਹੜੀਆਂ ਫਲੀਆਂ ਨੇ, ਫਲੀਆਂ ਦੇ ਵਿੱਚ ਜਿਹੜੇ ਬੀਜ ਨਿਕਲਦੇ ਨੇ।
ਹਾਂਜੀ, ਇਹ ਥੋੜੇ ਹੁਣ ਕੱਚਾ ਕਰਕੇ ਨਾ ਨਿਕਲੀ ਨਹੀਂ, ਇਹ ਜਦੋਂ ਪੱਕ ਜਾਂਦੇ ਆ, ਸੁੱਕ ਜਾਂਦੀਆਂ ਨੇ, ਫਿਰ ਇਹਦੇ ਵਿੱਚੋਂ ਬੀਜ ਆਸਾਨੀ ਨਾਲ ਨਿਕਲਿਆ ਉਹਦਾ। ਹਾਂਜੀ, ਇਹ ਹਜੇ ਹੁਣ ਰੁੱਤ ਆ ਨਾ ਇਹਦੀ, ਤਾਂ ਕਰਕੇ ਹਜੇ ਨਵੇਂ ਪੱਤੇ ਆਉਣ ਕਰਕੇ, ਫਲੀਆਂ ਆਉਣ ਕਰਕੇ ਨਿਕਲਿਆ ਨਹੀਂ ਇਹਦੇ ਚੋਂ। ਜਦੋਂ ਇਹ ਸੁੱਕ ਜਾਂਦੇ ਆ, ਜੋ ਆਰਾਮ ਨਾਲ ਨਿਕਲ ਆਉਂਦੇ ਆ ਬੀਜ ਇਹਦੇ, ਛੋਟੇ ਛੋਟੇ ਬੀਜ ਹੁੰਦੇ ਨੇ, ਉਹਨਾਂ ਨੂੰ ਪੀਸੋ, ਪੀਸ ਕੇ ਇੱਕ ਇੱਕ ਚਮਚ ਸਵੇਰੇ ਸ਼ਾਮ ਲੈਣਾ ਸ਼ੁਰੂ ਕਰ ਦੋ, ਬਹੁਤ ਵਧੀਆ, ਅੱਖਾਂ ਲਈ ਵੀ ਬਹੁਤ ਵਧੀਆ ਰਿਜ਼ਲਟ ਆ ਇਹਦਾ, ਇਹਦਾ ਹੱਡੀਆਂ ਲਈ ਵੀ ਵਧੀਆ ਰਿਜ਼ਲਟ ਆ। ਇੱਕ ਫਰੂਕੀ ਸਾਹਿਬ ਹੁਣ ਇਹਦਾ ਤੇਲ ਦਾ ਵੀ ਦੱਸੂਗਾ।
ਟਾਹਲੀ ਦਾ ਤੇਲ ਜੀ?
ਟਾਹਲੀ ਦਾ ਤੇਲ।
ਕੀ ਬਾਤ।
ਜਿਨ੍ਹਾਂ ਦੇ ਦੰਦ ਵਿੱਚ ਦਰਦ ਹੁੰਦਾ ਫਰੂਕੀ ਸਾਹਿਬ, ਜਿਹੜਾ ਕਹਿੰਦੇ ਨੇ ਦੰਦ ਤੋਂ ਬਹੁਤ ਜ਼ਿਆਦਾ ਅਸੀਂ ਪਰੇਸ਼ਾਨ ਹੋ ਗਏ, ਦੰਦ ਦਾ ਦਰਦ ਹੀ ਨਹੀਂ ਹਟਦਾ, ਟਾਹਲੀ ਦਾ ਤੇਲ ਲਿਆ ਕੇ ਘਰੇ ਰੱਖ ਲਓ, ਫੰਬਾ ਗਿੱਲਾ ਕਰੋ, ਜਾੜ ਦੇ ਵਿੱਚ ਰੱਖ ਤੋਂ ਦੱਬ ਲਓ, ਇੱਕ ਤੋਂ ਦੋ ਮਿੰਟ ਦੇ ਵਿੱਚ ਵਿੱਚ ਦਰਦ ਬੰਦ ਆ।
ਅੱਛਾ, ਕੀ ਬਾਤ ਹੈ।
ਜਿੱਦਾਂ ਕਹਿੰਦੇ ਨੇ ਲੌਂਗ ਦਾ ਤੇਲ ਜੜ ਤੇ ਕੰਮ ਕਰਦਾ, ਉਦੋਂ ਵੀ ਤੇਜ਼ ਕੰਮ ਕਰਦਾ ਜੀ ਇਹ।
ਹਾਂਜੀ
ਜਿਨ੍ਹਾਂ ਦੇ ਜੋੜਾਂ 'ਚ ਦਰਦ ਆ, ਗੋਡੇ ਨਹੀਂ ਹਟਦੇ, ਮੋਢਾ ਨਹੀਂ ਹਟਦਾ, ਅੱਡੀ ਦਾ ਦਰਦ ਨਹੀਂ ਹਟਦਾ, ਉਹ ਵੀ ਇਹਦਾ ਜਿਹੜਾ ਤੇਲ ਆ ਉਹਦਾ ਉੱਤੇ ਮਸਾਜ ਕਰਕੇ, ਮਾਲਿਸ਼ ਕਰਕੇ, ਗਰਮ ਪੱਟੀ ਬੰਨ੍ਹ ਕੇ ਰਾਤ ਨੂੰ ਸੌਂ ਜਾਓ, ਵਧੀਆ ਰਿਜ਼ਲਟ ਆ। ਉਹਨਾਂ ਦਾ ਦਰਦ ਤੁਰੰਤ ਬੰਦ ਕਰਦਾ ਜੀ ਇਹ।
ਕੀ
ਇਹਦੇ ਰਿਜ਼ਲਟ ਜਿੰਨੇ ਤੁਸੀਂ ਗੁਣ ਗਾ ਲਓ ਨਾ, ਉਨੇ ਥੋੜੇ ਆ ਫਰੂਕੀ ਸਾਹਿਬ ਇਹਦੇ। ਇਹ ਜਿਹੜੀਆਂ ਚੀਜ਼ਾਂ ਨਾ ਨੈਚੁਰੋਪੈਥੀ ਨੇ, ਜਿਹੜੀ ਸਾਨੂੰ ਕੁਦਰਤ ਨੇ ਨੈਚੁਰਲ ਦਿੱਤੀਆਂ ਨੇ ਸਾਨੂੰ, ਦੇਖੋ ਇਹਨਾਂ ਨੂੰ ਕਿਸੇ ਨੇ ਨਹੀਂ ਬੀਜਿਆ, ਕਿਸੇ ਨੇ ਨਹੀਂ ਲਿਆਂਦਾ ਕਿਤੋਂ, ਹਨਾ, ਆਪ ਹੋਈਆਂ ਨੇ, ਇਹ ਕੁਦਰਤ ਨੇ ਸਾਨੂੰ ਦਿੱਤੀਆਂ ਨੇ।
ਆਪ ਹੀ ਲੱਗੇ।
ਅਸੀਂ ਇਹਨਾਂ ਤੋਂ ਦੂਰ ਹੁੰਦੇ ਜਾਂਦੇ ਆ, ਅਸੀਂ ਦੂਰ ਹੋਈ ਜਾਂਦੇ ਆ ਦਿਨੋਂ ਦਿਨ। ਲੋਕ ਕੀ ਕਹਿੰਦੇ ਨੇ ਜੀ, ਗੋਲੀ ਮੂੰਹ 'ਚ ਪਾਈ, ਸਿਰ ਦਰਦ ਬੰਦ, ਬੁਖਾਰ ਉੱਤਰ ਜਾਵੇ, ਸਾਡੀਆਂ ਬਿਮਾਰੀਆਂ ਦੂਰ ਹੋ ਜਾਣ। ਉਹ ਭਰਾਵਾ, ਜੇ ਤੇਰੀ ਇੰਨੀ ਛੇਤੀ ਦਰਦ ਠੀਕ ਹੁੰਦਾ, ਇੰਨੀ ਛੇਤੀ ਹੁੰਦੀ, ਉਹਨਾਂ ਨੁਕਸਾਨ ਵੀ ਕੋਈ ਕਰਨਾ, ਕੱਲ ਨੂੰ ਤੇਰੀਆਂ ਬਿਮਾਰੀਆਂ ਵਧਣੀਆਂ ਨੇ, ਠੀਕ ਨਹੀਂ ਹੋਣੀਆਂ। ਜਦੋਂ ਹੁਣ ਮੈਂ ਤੁਹਾਨੂੰ ਪ੍ਰੋਸਟੇਟ ਵਾਲੇ ਦੀ ਗੱਲ ਦੱਸਦਾ, ਜਿਹੜੇ ਇਹਦੇ ਪੱਤੇ ਹੁੰਦੇ ਨੇ, ਇਹਦੇ ਪੱਤਿਆਂ ਨੂੰ ਚੰਗੀ ਤਰ੍ਹਾਂ ਸ਼ੇਕ ਬਣਾ ਕੇ, ਜਿੱਦਾਂ ਮੈਂ ਕਹਿੰਦਾ ਪਿਸ਼ਾਬ ਨੂੰ ਬੰਨ ਨੂੰ ਖੋਲ ਦਿੰਦਾ ਇਹ ਮਿਸ਼ਰੀ ਪਾ ਕੇ ਲੈਣ ਨਾਲ। ਐਦਾਂ ਹੀ ਜੇ ਤੁਸੀਂ ਇਹਨੂੰ ਕਰਦੇ ਹੋ, ਨਾਲ ਤੁਸੀਂ ਕੇਸੂ ਦੇ ਫੁੱਲ ਆਉਂਦੇ ਆ ਇੱਕ, ਕੇਸੂ ਦੇ ਫੁੱਲਾਂ ਦਾ ਜਾਣੀ ਕਾੜਾ ਜਿਹਾ ਬਣਾ ਕੇ ਉਹਨੂੰ ਜਾਣੀ ਗਰਮ ਕਰਕੇ ਪਾਣੀ ਦੇ ਵਿੱਚ ਉਬਾਲ ਕੇ ਜੇ ਉਹਦੀ ਟਕੋਰ ਕਰਦੇ ਹੋ, ਜਿਹੜੇ ਉਹਨਾਂ ਦੇ ਪਤਾਲੂਆਂ 'ਚ ਸੋਜ ਆਈ ਹੋਈ ਆ, ਮੈਂ ਕਹਿੰਦਾ ਜੀ ਬਹੁਤ ਛੇਤੀ ਠੀਕ ਹੋਣ ਲੱਗ ਜਾਂਦੀ ਆ। ਤੁਹਾਨੂੰ ਕਿਸੇ ਦਵਾਈ ਦੀ ਲੋੜ ਨਹੀਂ ਪੈਣੀ, ਘਰੇ ਅਜਮਾ ਕੇ ਦੇਖੋ। ਜਿਹੜੇ ਪ੍ਰੋਸਟੇਟ ਦੇ ਕੈਂਸਰ ਨਾਲ ਪੇਸ਼ੈਂਟ ਨੇ, ਬਹੁਤ ਪਰੇਸ਼ਾਨ ਨੇ, ਪੈਪਾਂ ਲੱਗੀਆਂ ਹੋਈਆਂ ਨੇ, ਉਹ ਤਾਂ ਖਾਸ ਕਰਕੇ ਇਹਨੂੰ ਅਜਮਾ ਕੇ ਦੇਖਿਓ। ਕੈਂਸਰ ਤਾਂ ਨਹੀਂ ਠੀਕ ਕਰਨਾ ਇਹਨੇ, ਲੇਕਿਨ ਜਿਹੜਾ ਉਹਨਾਂ ਦਾ ਬੰਨ ਆ ਉਹ ਖੋਲ ਦੂ। ਜਿਹੜਾ ਉਹਨਾਂ ਦਾ ਦਰਦ ਆ, ਕੇਸੂ ਦੇ ਫੁੱਲਾਂ ਨੂੰ ਉਹਨਾਂ ਨੂੰ ਉਬਾਲ ਕੇ ਪਾਣੀ ਦੇ ਵਿੱਚ ਟਕੋਰ ਕਰਨਾ, ਉਹਨਾਂ ਦੀ ਜਿਹੜੀ ਲਾਲ ਹੋ ਜਾਂਦੇ ਨਾ ਪਤਾ ਤੁਹਾਡੇ ਲਾਲ ਸਵੈਲਿੰਗ ਆ ਜਾਂਦੀ, ਸੋਜ ਆ ਜਾਂਦੀ ਆ, ਉਹਨਾਂ ਨੂੰ ਠੀਕ ਕਰ ਦੂ।
ਕੀ ਬਾਤ ਜੀ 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 ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ ਸਾਰੀ ਗੱਲਬਾਤ ਲਈ। ਮੈਨੂੰ ਲੱਗਦਾ ਕਿ ਅ, ਜੇਕਰ ਅਸੀਂ ਤੁਹਾਡੇ ਕੋਲ ਸ਼ਾਮ ਤੱਕ ਖੜੇ ਰਹੀਏ, ਵੀਡੀਓ ਬਣਾਉਂਦੇ ਰਹੀਏ, ਤਾਂ ਤੁਸੀਂ ਸ਼ਾਮ ਤੱਕ ਇਹਦੇ ਗੁਣਗਾਨ ਕਰਦੇ ਰਹੋਗੇ।
ਇਹ ਫਰੂਕੀ ਸਾਹਿਬ ਤੁਸੀਂ ਰਾਹ 'ਚ ਰੋਕ ਦਿੰਦੇ ਹੋ, ਮੇਰੀਆਂ ਕਈ ਗੱਲਾਂ ਰਹਿ ਜਾਂਦੀਆਂ ਨੇ ਇਹਦੇ ਵਿੱਚ। ਇਹਦੇ ਵਿੱਚ ਕੀ ਹੈ, ਤੁਸੀਂ ਕਹਿੰਦੇ ਵੀਡੀਓ ਬੜੀ ਲੰਬੀ ਹੋ ਜਾਂਦੀ ਆ, ਫਿਰ ਉਹਨਾਂ ਟਾਈਮ ਨਹੀਂ ਹੁੰਦਾ। ਚਲੋ ਕੋਈ ਗੱਲ ਨਹੀਂ, ਪਾਰਟ ਟੂ ਅੱਗੇ ਫਿਰ ਬਣਾਵਾਂਗੇ, ਫਿਰ ਦੱਸਾਂਗੇ। ਹਜੇ ਮੇਰੇ ਹੋਰ ਵੀ ਸੀਗੀਆਂ ਗੱਲਾਂ, ਚਲੋ ਕੋਈ ਗੱਲ ਨਹੀਂ।
ਅਸੀਂ ਇੱਕ ਵਾਰ ਫਿਰ ਡਾਕਟਰ ਪਰਮਜੀਤ ਕੌਰ ਸਾਹਿਬਾ ਨਾਲ ਜੁੜਦੇ ਹਾਂ, ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ, ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਅ, ਸਾਡੀਆਂ ਭੈਣਾਂ ਇਹਦਾ ਕਿਵੇਂ ਫਾਇਦਾ ਲੈ ਸਕਦੇ ਨੇ। ਡਾਕਟਰ ਸਾਹਿਬ, ਸਾਡੀਆਂ ਭੈਣਾਂ ਕਿਵੇਂ ਫਾਇਦਾ ਲੈ ਸਕਦੇ ਨੇ ਇਸ ਦਰਖਤ ਦਾ?
ਜਿਵੇਂ ਜਿਨ੍ਹਾਂ ਨੂੰ ਪ੍ਰੈਗਨੈਂਸੀ ਤੋਂ ਬਾਅਦ ਬੱਚਿਆਂ ਲਈ ਦੁੱਧ ਨਹੀਂ ਆਉਂਦਾ ਹੈਗਾ, ਉਹਦੇ ਲਈ ਬਹੁਤ ਜ਼ਿਆਦਾ ਫਾਇਦੇਮੰਦ ਹੈ।
ਕਿਵੇਂ ਇਸਤੇਮਾਲ ਕਰ ਸਕਦੇ ਆ?
ਇਹਦੇ ਪੱਤਿਆਂ ਦੀ ਚਟਣੀ ਬਣਾ ਕੇ ਬ੍ਰੈਸਟ ਦੇ ਉੱਤੇ ਲਗਾਉਣੀ ਆ ਤੇ ਇਹ ਬ੍ਰੈਸਟ ਨੂੰ ਵੀ ਸੁੰਦਰਤਾ ਦਿੰਦੀ ਆ, ਸਕਿਨ ਜਿਹੜੀ ਲੂਜ਼ ਹੋ ਜਾਂਦੀ ਆ ਉਹਨੂੰ ਟਾਈਟ ਕਰਦੀ ਆ ਤੇ ਬੱਚਿਆਂ ਲਈ ਦੁੱਧ ਵੀ ਬਹੁਤ ਜ਼ਿਆਦਾ ਛੇਤੀ ਆਉਂਦਾ ਹੈ।
ਕੀ ਬਾਤ ਹੈ। ਸੋ ਤੁਸੀਂ ਦੇਖੋ, ਅੱਛਾ ਡਾਕਟਰ ਸਾਹਿਬ, ਜਾਂਦੇ ਜਾਂਦੇ ਅ, ਸਾਨੂੰ ਇਹ ਜ਼ਰੂਰ ਦੱਸ ਦਿਓ ਵੀ ਜਿਹੜੇ ਇਹ ਜਿਹੜੀ ਟਾਹਲੀ ਹੈਗੀ ਹੈ, ਸ਼ੀਸ਼ਮ ਹੈਗੀ ਹੈ, ਹੁਣ ਸਾਨੂੰ ਤੁਸੀਂ ਸਮਝ ਆ ਗਈ ਕਿ ਇਹ ਸਿਰਫ ਫਰਨੀਚਰ ਬਣਾਉਣ ਦੇ ਕੰਮ ਨਹੀਂ ਆਉਂਦੀ, ਸਗੋਂ ਅ, ਸਾਡੇ ਦੇਹ ਨੂੰ, ਅ, ਮਨੁੱਖੀ ਦੇਹ ਨੂੰ ਸ਼ਿੰਗਾਰਨ ਦੇ ਵੀ ਕੰਮ ਆਉਂਦੀ ਹੈ। ਨਾ ਸਿਰਫ ਘਰਾਂ ਨੂੰ ਸ਼ਿੰਗਾਰਨ ਦੇ ਕੰਮ ਆਉਂਦੀ ਹੈ, ਸਗੋਂ ਇਨਸਾਨ ਦਾ ਜਿਹੜਾ ਸਰੀਰ ਹੈਗਾ, ਡਾਕਟਰ ਸਾਹਿਬ ਦੀਆਂ ਗੱਲਾਂ ਸੁਣ ਕੇ ਮੈਨੂੰ ਤਾਂ ਇਹ ਲੱਗਦਾ ਵੀ ਬਹੁਤ ਸਾਰੀਆਂ ਦਿੱਕਤਾਂ ਜਿਹੜੀਆਂ ਪਰੇਸ਼ਾਨੀਆਂ ਇਹ ਤੋਂ ਹੀ ਦੂਰ ਕਰ ਸਕਦੇ ਆ। ਤੁਸੀਂ ਅ, ਇੱਕ ਗੱਲ ਕਹੀ, ਜਿਹੜੇ ਜ਼ਖਮ ਹੈਗੇ ਨੇ, ਅਗਰ ਕਿਸੇ ਦੇ ਗੁੱਜੀ ਜ਼- ਗੁੱਜੀ ਸੱਟ ਕਈ ਵਾਰ ਲੱਗਦੀ ਹੈ ਸਾਡੇ, ਜਿਵੇਂ ਕੋਈ ਡਿੱਗ ਜਾਂਦਾ ਹੈ, ਕੁਝ ਹੋਰ ਹੋ ਜਾਂਦਾ ਹੈ, ਗੁੱਜੀ ਲੱਗਦੀ ਹੈ, ਉੱਪਰੋਂ ਨਹੀਂ ਹੁੰਦੀ ਲੇਕਿਨ ਅੰਦਰ ਦਰਦ ਹੁੰਦੀ ਹੈ, ਉਹਦੇ ਤੇ ਕੰਮ ਕਰੇਗਾ?
ਉਹ ਤੇ ਤੇਲ, ਜਿਵੇਂ ਮੈਂ ਤੁਹਾਨੂੰ ਦੱਸਿਆ ਨਾ ਫਰੂਕੀ ਸਾਹਿਬ, ਜਿਹੜਾ ਇਹਦਾ ਤੇਲ ਹੁੰਦਾ ਉਹ ਵਧੀਆ ਕੰਮ ਕਰਦਾ। ਉਹ ਅੰਦਰਲੀਆਂ ਜਿਹੜੀਆਂ ਸਾਡੇ ਸੋਜ ਹੁੰਦੀ ਹੈ ਨਾ, ਜਿਹੜੀ ਅੰਦਰ ਸਵੈਲਿੰਗ ਆ ਜਾਂਦੀ ਆ, ਉਹਨੂੰ ਘਟਾਉਂਦਾ ਤੇ ਦਰਦ ਨੂੰ ਬੰਦ ਕਰ ਦਿੰਦਾ। ਜਿਹੜਾ ਇਹਦਾ ਤੇਲ ਉਹ ਕੰਮ ਕਰਦਾ ਇਹਦੇ ਉੱਤੇ। ਉਹ ਅਜਮਾ ਕੇ ਦੇਖਣ ਜਿਨ੍ਹਾਂ ਦੇ ਗੁੱਜੀ ਸੱਟ ਕਿਤੇ ਲੱਗੀ ਤੇ ਪੁਰਾਣੀ ਸੱਟ ਜਿਹਨੂੰ ਕਹਿ ਦਿੰਦੇ ਆ, ਉਹ ਇਹਦਾ ਤੇਲ ਦਾ ਇਸਤੇਮਾਲ ਕਰਨਾ ਸ਼ੁਰੂ ਕਰ ਦੇਣ, ਉਹਨਾਂ ਦੀ ਉਹ ਹੱਲ ਵੀ ਹੋ ਜਾਊਗਾ ਉਹਨਾਂ ਦਾ।
ਤੇ ਡਾਕਟਰ ਸਾਹਿਬ, ਜੇਕਰ ਤੁਸੀਂ ਮਤਲਬ ਬਹੁਤ ਵਾਰ ਹੁੰਦਾ ਕਿ ਕੋਈ ਕਿਸੇ ਪਾਸੇ ਟਾਹਲੀ ਨਹੀਂ ਅਵੇਲੇਬਲ ਹੈਗੀ ਹੈ ਜਾਂ ਨਹੀਂ ਇਸ ਤਰ੍ਹਾਂ ਦੇ ਨੁਸਖੇ ਫਾਰਮੂਲੇ ਅਜ਼ਮਾਉਣ ਦਾ ਟਾਈਮ ਮਿਲਦਾ, ਤੇ ਫਿਰ ਤੁਸੀਂ ਅਰਕ ਵਗੈਰਾ ਕੱਢਿਆ ਹੁੰਦਾ ਇਹਨਾਂ ਦਾ?
ਫਰੂਕੀ ਸਾਹਿਬ, ਸਾਡੇ ਕੋਲੇ ਹਰ ਤਰ੍ਹਾਂ ਦੀ ਮੈਡੀਸਨ ਮਿਲਦੀ ਆ, ਇਹਨਾਂ ਦੇ ਅਰਕ ਹੁੰਦੇ ਨੇ, ਇਲੈਕਟ੍ਰੋਪੈਥੀ ਮੈਡੀਸਨ ਆ। ਦੇਖੋ, ਸਾਡੇ ਕੋਲ ਨਾ ਕਈ ਫਰੂਕੀ ਸਾਹਿਬ ਪਾਊਡਰ ਮੰਗਣ ਆ ਜਾਂਦੇ ਨੇ ਇਹਨਾਂ ਦਾ। ਸਾਡੇ ਕੋਲ ਪਾਊਡਰ ਨਹੀਂ ਹੁੰਦਾ, ਸਾਡੇ ਕੋਲ ਅਰਕ ਹੁੰਦੇ ਨੇ। ਅਰਕ ਵੀ ਜੇ ਤੁਸੀਂ ਕਹੋ ਵੀ ਸਾਨੂੰ ਕੱਲਾ ਅਰਕ ਦੇ ਦਿਓ ਅਰਕ, ਫਿਰ ਤਾਂ ਅਸੀਂ ਕੱਢਦੇ ਕੱਢਦੇ ਥੱਕ ਜਾਂਗੇ ਫਰੂਕੀ ਸਾਹਿਬ। ਜੇ ਅਸੀਂ ਅਰਕ ਇੱਦਾਂ ਦੀ ਸਾਡੇ ਹੁੰਦੇ ਆ, ਕਿਉਂ ਅਸੀਂ ਓਪੀਡੀ ਲਈ ਮੈਡੀਸਨ ਤਿਆਰ ਕਰਨੀ ਹੁੰਦੀ ਹੈ ਇੱਕ। ਹੁਣ ਅਸੀਂ ਇਹਨਾਂ ਦੇ ਅਰਕ ਕੱਢੇ, ਅਸੀਂ ਮੈਡੀਸਨ ਤਿਆਰ ਕੀਤੀ, ਸਾਡੇ ਕੋਲ ਪੇਸ਼ੈਂਟ ਆਇਆ, ਅਸੀਂ ਦੇਖਣਾ। ਕਈ ਵਾਰ ਕੀ ਹੁੰਦਾ, ਇੱਕ ਪੇਸ਼ੈਂਟ ਨੂੰ ਦੋ ਦੋ ਬਿਮਾਰੀਆਂ ਹੁੰਦੀਆਂ, ਤਿੰਨ ਤਿੰਨ ਹੁੰਦੀਆਂ, ਫਿਰ ਸਾਨੂੰ ਉਹ ਇੱਕ ਇਕੱਲੇ ਦਾ ਨਹੀਂ, ਫਿਰ ਸਾਨੂੰ ਇਹਦੇ ਨਾਲ ਦੇਖਣਾ ਪੈਂਦਾ ਕਿਹੜਾ ਦਰਖਤ, ਕਿਹੜੀ ਬੂਟੀ, ਇਹਦੇ ਨਾਲ ਕੰਬੀਨੇਸ਼ਨ ਕਿਹਦਾ ਬਣੂਗਾ, ਫਿਰ ਅਸੀਂ ਇਹਨੂੰ ਕਿੱਦਾਂ ਪੇਸ਼ੈਂਟ ਨੂੰ ਠੀਕ ਕਰੀਏ। ਫਿਰ ਅਸੀਂ ਉਹਦਾ ਕੰਬੀਨੇਸ਼ਨ ਬਣਾਈਦਾ, ਕੰਬੀਨੇਸ਼ਨ ਬਣਾ ਕੇ ਅਸੀਂ ਰਿਜ਼ਲਟ ਲਈਦੇ ਨੇ, ਉਹ ਤੇ ਵਧੀਆ ਰਿਜ਼ਲਟ ਮਿਲਦੇ ਨੇ। ਮੈਂ ਕਹਿੰਦਾ ਫਰੂਕੀ ਸਾਹਿਬ, ਜਿਹੜੀ ਇਲੈਕਟ੍ਰੋਪੈਥੀ ਹੈ ਨਾ, ਨਿਰਾਸ਼ ਨਹੀਂ ਕਰਦੀ ਕਿਸੇ ਨੂੰ। ਜੇ ਲੋਕ ਇਹਦਾ ਸਹੀ ਇਸਤੇਮਾਲ ਕੀਤਾ ਜਾਵੇ, ਲੋਕ ਕਰਨ, ਜਿੱਦਾਂ ਅਸੀਂ ਦੱਸੇ ਅਨੁਸਾਰ ਸਾਡੇ ਦਵਾਈ ਲੈਣ, ਦੱਸੇ ਅਨੁਸਾਰ ਪਰਹੇਜ਼ ਕਰਨ, ਤਾਂ ਬਹੁਤ ਵਧੀਆ ਰਿਜ਼ਲਟ ਨੇ ਫਰੂਕੀ ਸਾਹਿਬ। ਇਹ ਤਾਂ ਇੱਕ ਇਦਾਂ ਦੀ ਸੰਜੀਵਨੀ ਲੱਭੀ ਹੈ ਜੀ, ਮੈਂ ਕਹਿੰਦਾ ਪੁੱਛੋ ਹੀ ਨਾ। ਇਹ ਜਿਹੜੀ ਇਲੈਕਟ੍ਰੋਪੈਥੀ ਆ, ਇਹ ਮਰੇ ਹੋਏ ਬੰਦੇ ਦੇ ਵਿੱਚ ਜਾਨ ਪਾਉਣ ਵਾਲੀ ਸੰਜੀਵਨੀ ਆ। ਮੈਂ ਤਾਂ ਕਹਿੰਦਾ ਜੀ ਵੱਧ ਤੋਂ ਵੱਧ ਲੋਕ ਇਹਦੇ ਨਾਲ ਜੁੜਨ। ਨੈਚੁਰੋਪੈਥੀ ਆ, ਕੋਈ ਇਹਦੇ ਸਾਈਡ ਇਫੈਕਟ ਨਹੀਂ ਹੈਗੇ ਅੱਜ ਤੱਕ ਸਾਨੂੰ ਦੇਖਣ ਨੂੰ ਮਿਲੇ, ਵਧੀਆ ਰਿਜ਼ਲਟ ਨੇ। ਮਹਾਰਾਜ ਕਰੇ ਜੀ ਤੁਹਾਨੂੰ ਸਾਰਿਆਂ ਨੂੰ ਤੰਦਰੁਸਤ ਰੱਖਣ। ਪਰਮਾਤਮਾ ਅੱਗੇ ਅਰਦਾਸ ਇਹੀ ਕਰਦਾ ਵੀ ਸਾਡੇ ਵਰਗੇ ਡਾਕਟਰਾਂ ਵੈਦਾਂ ਦੀ ਲੋੜ ਨਾ ਪਵੇ, ਘਰੇ ਤੰਦਰੁਸਤ ਰਹੋ, ਆਪਣੀ ਸਿਹਤ ਦਾ ਆਪ ਖਿਆਲ ਰੱਖੋ।
ਚਲੋ, ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ। ਆਖਿਰ ਦੇ ਵਿੱਚ ਇਹ ਦੱਸ ਦਿਓ ਵੀ ਅਗਰ ਤੁਹਾਨੂੰ ਮਿਲਣਾ ਹੋਵੇ ਕਿਸੇ ਭੈਣ ਨੇ, ਡਾਕਟਰ ਸਾਹਿਬਾਂ ਨਾਲ ਆਪਣੀ ਕੋਈ ਦਿੱਕਤ ਪਰੇਸ਼ਾਨੀ ਸ਼ੇਅਰ ਕਰਨੀ ਹੋਵੇ, ਕਿਸੇ ਵੀਰ ਨੇ ਤੁਹਾਡੇ ਨਾਲ ਰਾਬਤਾ ਕਰਨਾ ਹੋਵੇ, ਕਿਵੇਂ ਹੋ ਸਕਦਾ ਹੈ?
ਫਰੂਕੀ ਸਾਹਿਬ, ਸਾਡਾ ਹਸਪੀਟਲ ਹੈਗਾ ਏਪੀ ਇਲੈਕਟ੍ਰੋ ਹੋਮੋਪੈਥੀ hospital, Ramgarh road, Sahnewal, near Anant Vihar colony. Number ਸਾਡੇ ਦੋ ਹੁੰਦੇ ਆ ਜੀ, ਅਠੱਤਰ ਇੱਕ ਸੌ ਛਿਆਲੀ ਨੜਿੰਨਵੇਂ ਚਾਰ ਸੌ ਚੌਂਤੀ, ਨੜਿੰਨਵੇਂ ਇੱਕ ਸੌ ਇਕਵੰਜਾ ਸੰਤਾਲੀ ਛੇ ਸੌ ਚਾਰ। ਦੋਨੇ ਨੰਬਰਾਂ ਤੇ ਕਿਸੇ ਤੇ ਵੀ ਕੰਟੈਕਟ ਕਰਕੇ ਸਾਡੇ ਨਾਲ ਅਪਾਇੰਟਮੈਂਟ।